ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਬੈਠੀ ਰਲ ਮਿਲ ਕੇ ਥੋੜ੍ਹੇ ਜਿਹੇ ਸਮੇਂ ਤੋਂ ਬਹੁਤਾ ਲਾਹਾ ਲੈ ਸਕੀਏ, ਕਿਉਂਕਿ ਜ਼ਿੰਦਗੀ ਲੰਘਦੀ ਜਾਂਦੀ ਆ। ਜਿਹੜਾ ਅੱਜ ਦਾ ਅੰਮ੍ਰਿਤ ਵੇਲਾ ਲੰਘ ਗਿਆ ਪਿਆਰ, ਮੁੜ ਕੇ ਹੱਥ ਵਿੱਚ ਨਹੀਂ ਆਉਣਾ। ਅੱਜ ਰਾਤ ਲੰਘ ਗਈ, ਚੌਥਾ ਪਹਿਰ ਵੀ ਕੋ ਚੱਲ ਰਿਹਾ ਗਾ, ਇਹਨੇ ਵੀ ਲੰਘ ਜਾਣਾ ਗਾ, ਮੁੜ ਕੇ ਨਹੀਂ ਸਮਾਂ ਮਿਲਣਾ। ਸੋ ਆਓ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਬੈਠੇ ਰਲ ਮਿਲ ਕੇ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਇੱਕ ਵਾਰੀ ਕਹਿੰਦੇ ਗੁਰੂ ਕੀ ਨਗਰੀ ਸ੍ਰੀ ਹਰਿਮੰਦਰ ਸਾਹਿਬ ਵਿਖੇ ਸੁਭਾਏਮਾਨ ਨੇ, ਉਹਨਾਂ ਦੇ ਚਰਨਾਂ ਵਿੱਚ ਸੰਗਤਾਂ ਆਉਂਦੀਆਂ ਨੇ, ਸੇਵਾਦਾਰ ਰਹਿੰਦੇ ਨੇ, ਗੁਰਸਿੱਖ ਰਹਿੰਦੇ ਨੇ। ਬੜੀ ਪਿਆਰ ਵਾਲੀ ਸਾਖੀ ਹੈ ਪਿਆਰੇ ਜੀ ਤੋਂ ਬੜਾ ਕੁਝ ਸਿੱਖਣ ਨੂੰ ਮਿਲਦਾ ਗਾ। ਜਦੋਂ ਗੁਰੂ ਅਰਜਨ ਪਾਤਸ਼ਾਹ ਦੇ ਚਰਨਾਂ ਵਿੱਚ ਸੰਗਤਾਂ ਆਉਂਦੀਆਂ ਨੇ, ਗੁਰਸਿੱਖ ਰਹਿੰਦੇ ਨੇ, ਸੇਵਾ ਕਰਦੇ ਨੇ, ਗੁਰੂ ਅਰਜਨ ਪਾਤਸ਼ਾਹ ਮਹਾਰਾਜ ਸਿੱਖਾਂ ਨੂੰ ਆਵਾਜ਼ ਮਾਰਦੇ ਨੇ, ਸੇਵਾਦਾਰ ਨੂੰ ਕਹਿੰਦੇ ਭਾਈ ਤਿਆਰੀ ਕਰੋ, ਆਪਾਂ ਕਿਤੇ ਜਾ ਕੇ ਆਉਣਾ ਗਾ, ਕੋਈ ਪਿਆਰਾ ਯਾਦ ਕਰ ਰਿਹਾ ਗਾ। ਜਦੋਂ ਗੁਰਸਿੱਖਾਂ ਨੇ ਕਹਿੰਦੇ ਤਿਆਰੀ ਸ਼ੁਰੂ ਕਰ ਦਿੱਤੀ, ਪਾਤਸ਼ਾਹ ਜੀ ਨੇ ਕਹਿੰਦੇ ਸ਼ਾਮ ਦਾ ਵੇਲਾ ਗਾ, ਤੁਰੇ ਨੇ ਤੇ ਨਾਲ ਗੁਰਸਿੱਖ ਨੇ ਗੁਰੂ ਅਰਜਨ ਪਾਤਸ਼ਾਹ ਦੇ। ਗੁਰੂ ਕੀ ਨਗਰੀ ਲੰਘ ਕੇ ਪਿਆਰੇ ਜਦੋਂ ਅੱਗੇ ਆਏ, ਤਰਨ ਤਾਰਨ ਸਾਹਿਬ ਦੇ ਵੱਲ ਸਾਰੇ ਪਾਸੇ ਜੰਗਲੀ ਜੰਗਲ ਸੀ, ਰੋਹੀ ਬੀਆਬਾਨ। ਜਦੋਂ ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ ਤੁਰੇ ਆ ਰਹੇ ਨੇ, ਨਾਲ ਗੁਰਸਿੱਖ ਨੇ ਕਹਿੰਦੇ ਇੱਕ ਜੰਗਲ ਦੇ ਵੱਲ ਜਾ ਰਹੇ ਨੇ ਤੇ ਗੁਰਸਿੱਖ ਕਹਿੰਦੇ ਨੇ ਮਹਾਰਾਜ ਕਿੱਧਰ ਨੂੰ ਚੱਲੇ ਅੱਜ? ਸੱਚੇ ਪਾਤਸ਼ਾਹ ਜੀ ਕਹਿੰਦੇ ਤੁਰੇ ਆਓ ਭਾਈ, ਚੱਲ ਕੇ ਆਉਂਦੇ ਆ, ਕੋਈ ਪਿਆਰਾ ਯਾਦ ਕਰਦਾ ਗਾ। ਕਿਤੇ ਸੋਚ ਕੇ ਵੇਖਿਓ, ਜਿਹਨੂੰ ਗੁਰੂ ਯਾਦ ਕਰੇ, ਜਿਹਨੂੰ ਗੁਰੂ ਆਪ ਦਰਸ਼ਨ ਦੇਣ ਵਾਸਤੇ ਆਏ ਪਿਆਰੇ, ਉਹਦੇ ਕਿੱਡੇ ਵੱਡੇ ਭਾਗ ਹੋਣਗੇ। ਗੁਰੂ ਆਪ ਚੱਲ ਕੇ ਆਉਂਦਾ ਹੋਵੇ ਜਿਹਦੇ ਕੋਲ, ਜਿਹਨੂੰ ਆਪ ਮਿਲਣ ਵਾਸਤੇ ਮੇਰਾ ਪਿਆਰਾ ਆਉਂਦਾ ਹੋਵੇ, ਉਸ ਗੁਰਸਿੱਖ ਦੇ ਕਿੱਡੇ ਵੱਡੇ ਜੀਵਨ ਹੋਣਗੇ, ਕਿੱਡਾ ਵੱਡਾ ਦਾ ਜੀਵਨ ਹੋਵੇਗਾ। ਜਦੋਂ ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ ਜੰਗਲ ਦੇ ਰਸਤੇ ਕੇ ਜਾ ਰਹੇ ਨੇ, ਗੁਰਸਿੱਖ ਕਹਿੰਦੇ ਮਹਾਰਾਜ ਜੀ ਜੰਗਲ ਦੇ ਵੱਲ ਤਾਂ ਸਾਰੇ ਪਠਾਣ ਰਹਿੰਦੇ ਨੇ, ਜਿੱਧਰ ਆਪਾਂ ਜਾ ਰਹੇ ਹਾਂ ਮਹਾਰਾਜ ਇੱਧਰ ਪਠਾਣਾਂ ਦਾ ਸਾਰੇ ਇਲਾਕਾ ਗਾ, ਪਠਾਣ ਬਹੁਤ ਰਹਿੰਦੇ ਨੇ, ਬੜੇ ਬੇਈਮਾਨ ਹੁੰਦੇ ਨੇ ਵਿੱਚ ਪਠਾਣ।
ਤੁਰਦੇ ਤੁਰਦੇ ਮਹਾਰਾਜ ਕਹਿੰਦੇ ਕਿ ਜਾ ਕੇ ਜਗ੍ਹਾ ਤੇ ਆਸਣ ਲਾਇਆ ਗੁਰੂ ਅਰਜਨ ਪਾਤਸ਼ਾਹ ਜੀ ਨੇ। ਜਦੋਂ ਜਗ੍ਹਾ ਦੇ ਉੱਪਰ ਆਸਣ ਲਾ ਕੇ ਸੱਚੇ ਪਾਤਸ਼ਾਹ ਜੀ ਸੁਭਾਏਮਾਨ ਹੋਏ, ਕਹਿੰਦੇ ਇੱਕ ਗੁਰਸਿੱਖ ਗਰੀਬ ਜੰਗਲ ਦੇ ਵਿੱਚ ਰਹਿੰਦਾ ਗਾ, ਉਮਰ ਬਹੁਤ ਵਡੇਰੀ ਆ ਗਈ। ਕਹਿੰਦੇ ਲੱਕੜਾਂ ਦੀ ਪੰਡ ਚੁੱਕੀ ਹੋਈ ਆ, ਮੋਢਿਆਂ ਤੇ ਕਹਿੰਦੇ ਚੁੱਕੀ ਆਉਂਦਾ ਤੇ ਪਾਟੇ ਜਿਹੇ ਕੱਪੜੇ ਨੇ, ਸਿਰ ਤੇ ਕਹਿੰਦੇ ਸਾਫਾ ਜਾਂ ਪਾਟਿਆ ਜਿਹਾ ਬੰਨ੍ਹਿਆ ਹੋਇਆ, ਪੈਰਾਂ ਦੇ ਟੁੱਟੇ ਜਿਹੇ ਜੁੱਤੇ ਨੇ। ਆਪਣੀ ਮੌਜ ਵਿੱਚ ਮੋਢੇ ਦੇ ਉੱਪਰ ਲੱਕੜਾਂ ਦੀ ਪੰਡ ਚੁੱਕੀ ਹੋਈ ਆ, ਤੁਰਿਆ ਆਉਂਦਾ ਗਾ। ਉਹਨੇ ਜਦੋਂ ਵੇਖਿਆ ਵੀ ਕਈ ਸਰੀਰ ਬੈਠੇ ਨੇ, ਉਹਨੇ ਵੇਖਿਆ ਸ਼ਾਇਦ ਇੱਦਾਂ ਲੱਗਦਾ ਵੀ ਸੁਪਨਾ ਵੇਖ ਰਿਹਾ ਗਾ। ਜਦੋਂ ਸਰੀਰ ਵੇਖੇ ਉਧਰ ਨੂੰ ਮੁੜ ਪਿਆ। ਤੁਰਦਾ ਤੁਰਦਾ ਕਹਿੰਦੇ ਗੁਰੂ ਪਾਤਸ਼ਾਹ ਦੇ ਵੱਲ ਆਇਆ। ਜਿਹੜਾ ਸੁਪਨਾ ਵੇਖ ਰਿਹਾ ਸੀ ਉਹਨੇ ਸੋਚਿਆ ਵੀ ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ ਇੱਧਰ ਕਿੱਧਰ, ਜੰਗਲੀ ਇਲਾਕੇ ਦੇ ਵਿੱਚ ਕਿੱਧਰ ਆ ਗਏ ਪਾਤਸ਼ਾਹ ਜੀ। ਜਦੋਂ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਕਹਿੰਦੇ ਦਰਸ਼ਨ ਕੀਤੇ, ਕਹਿੰਦੇ ਦਰਸ਼ਨ ਕਰਕੇ ਜਿਹੜੀ ਮੋਢੇ ਦੇ ਉੱਪਰ ਕਹਿੰਦੇ ਲੱਕੜਾਂ ਚੁੱਕੀਆਂ ਹੋਈਆਂ ਨੇ, ਪੰਡ ਚੁੱਕੀ ਹੋਈ ਆ, ਉਹ ਥੱਲੇ ਡੇਗ ਦਿੱਤੀ ਤੇ ਗੁਰੂ ਅਰਜਨ ਪਾਤਸ਼ਾਹ ਦੇ ਚਰਨਾਂ ਤੇ ਢਹਿ ਪਿਆ। ਸੱਚੇ ਪਾਤਸ਼ਾਹ, ਤੁਸੀਂ ਇਸ ਇਲਾਕੇ ਦੇ ਵਿੱਚ, ਇਹ ਜੰਗਲ ਦੇ ਵਿੱਚ ਕਿੱਧਰ ਆ ਗਏ? ਇੱਧਰ ਕੋਈ ਖਾਣ ਪੀਣ ਦਾ ਪ੍ਰਬੰਧ ਵੀ ਨਹੀਂ ਹੈ, ਕੋਈ ਛਕਣ ਛਕਾਉਣ ਦਾ ਪ੍ਰਬੰਧ ਵੀ ਨਹੀਂ ਹੈ। ਵੇਖੋ ਗੁਰੂ ਅਰਜਨ ਪਾਤਸ਼ਾਹ ਜੀ ਕੀ ਕਹਿੰਦੇ ਨੇ ਉਸ ਗਰੀਬ ਸਿੱਖ ਨੂੰ, ਕਹਿੰਦੇ ਸਿੱਖਾ ਅਸੀਂ ਤੈਨੂੰ ਮਿਲਣ ਆਏ ਹਾਂ। ਚਰਨਾਂ 'ਚ ਡਿੱਗ ਪਿਆ, ਮਹਾਰਾਜ ਕਿਉਂ ਮਜ਼ਾਕ ਕਰਦੇ ਹੋ ਗਰੀਬ ਨੂੰ? ਚਰਨ ਫੜ ਲਏ, ਸੱਚੇ ਪਾਤਸ਼ਾਹ ਜੀ ਮੈਂ ਤਾਂ ਗਰੀਬ ਹਾਂ, ਕਿਉਂ ਮਜ਼ਾਕ ਕਰਦੇ ਹੋ ਮਹਾਰਾਜ? ਮੇਰੇ ਤਨ ਤੇ ਚੰਗੇ ਕੱਪੜੇ ਨਹੀਂ, ਪੈਰਾਂ ਵਿੱਚ ਚੰਗੀ ਜੁੱਤੀ ਨਹੀਂ, ਮੇਰੇ ਕੋਲ ਚੰਗਾ ਘਰ ਨਹੀਂ, ਉਮਰ ਮੇਰੀ ਬਹੁਤ ਵਡੇਰੀ ਹੋ ਚੁੱਕੀ ਹੈ ਮਹਾਰਾਜ, ਕਿਉਂ ਮਜ਼ਾਕ ਕਰਦੇ ਹੋ ਤੁਸੀਂ ਗਰੀਬ ਨੂੰ? ਸੱਚੇ ਪਾਤਸ਼ਾਹ ਜੀ ਕਹਿੰਦੇ ਕਹਿੰਦੇ ਸਿੱਖਾ ਤੂੰ ਰਾਜਾ ਗਾ ਰਾਜਾ, ਜਿਹਨੂੰ ਗੁਰੂ ਪਿਆਰਿਓ ਰਾਜਾ ਕਹਿੰਦੇ ਕਿ ਨਾ, ਜਿਹਦੀ ਨਿਗਾਹ ਦੇ ਵਿੱਚ, ਗੁਰੂ ਦੀ ਨਿਗਾਹ ਦੇ ਵਿੱਚ ਰਾਜਾ ਨਜ਼ਰ ਆਉਂਦਾ ਹੋਵੇ। ਇੱਥੇ ਲੱਖਾਂ ਚਾਹੀਦੇ ਰਾਜੇ ਬਣੇ ਹੋਏ ਨੇ ਦੁਨੀਆ ਦੇ, ਪਰ ਗੁਰੂ ਦੇ ਉਹ ਤੁੱਛ ਨੇ।
ਜਦੋਂ ਗੁਰਸਿੱਖ ਕਹਿੰਦੇ ਬੇਨਤੀ ਕੀਤੀ, ਮਹਾਰਾਜ ਮੈਂ ਗਰੀਬ ਹਾਂ, ਚੰਗੇ ਮੇਰੇ ਕੱਪੜੇ ਨਹੀਂ, ਮੇਰਾ ਘਰ-ਬਾਰ ਨਹੀਂ ਕੋਈ ਚੰਗਾ, ਟੁੱਟੀ ਜਿਹੀ ਮੰਜੀ ਆ ਮਹਾਰਾਜ, ਉਹ ਵੀ ਰੱਸੀਆਂ ਬੰਨ੍ਹ ਬੰਨ੍ਹ ਕੇ ਖੜਾਈ ਹੋਈ ਆ, ਤੇ ਤੁਸੀਂ ਮੈਨੂੰ ਮਜ਼ਾਕ ਕਰਦੇ ਹੋ ਮਹਾਰਾਜ। ਸੱਚੇ ਪਾਤਸ਼ਾਹ ਜੀ ਕਹਿੰਦੇ ਨਹੀਂ ਸਿੱਖਾ, ਤੈਨੂੰ ਮਜ਼ਾਕ ਨਹੀਂ ਕਰਦੇ। ਕਹਿੰਦੇ ਮਹਾਰਾਜ ਮੇਰੇ ਕੋਲ ਤਾਂ ਘਰ ਹੀ ਨਹੀਂ, ਮੈਂ ਕਿੱਥੇ ਲੈ ਕੇ ਜਾਵਾਂ? ਸੱਚੇ ਪਾਤਸ਼ਾਹ ਜੀ ਕਹਿੰਦੇ ਜਾਣਾ ਤੇਰੇ ਘਰ ਅਸੀਂ ਨੇ, ਸਾਨੂੰ ਤਾਂ ਲੈ ਕੇ ਚੱਲ। ਕੀ ਹੋਇਆ? ਕਹਿੰਦੇ ਉਹ ਗੁਰਸਿੱਖ ਗਰੀਬ ਅੱਗੇ ਲੱਗਿਆ ਜਾ ਰਿਹਾ ਤੇ ਪਿੱਛੇ ਪਿੱਛੇ ਗੁਰੂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਤੇ ਨਾਲ ਸਿੱਖ ਨੇ। ਜਦੋਂ ਅੱਗੇ ਗਏ ਕਹਿੰਦੇ ਇੱਕ ਟੁੱਟੀ ਜਿਹੀ ਸੱਪਰੀ ਆ ਗਈ, ਕਾਨਿਆਂ ਦੀ ਟੁੱਟੀ ਜਿਹੀ, ਉਹਦੇ ਵਿੱਚ ਇੱਕ ਟੁੱਟੀ ਮੰਜੀ ਪਈ ਆ, ਰੱਸੀਆਂ ਦੇ ਨਾਲ ਬੰਨ੍ਹ ਕੇ ਰੱਖੀ ਹੋਈ ਆ। ਇੱਕ ਫਟੀ ਜਿਹੀ ਚਾਦਰ ਆ ਗਈ, ਉਹ ਮੰਜੇ ਦੇ ਟੁੱਟੇ ਮੰਜੇ ਤੇ ਫਟੀ ਦੀ ਚਾਦਰ ਵਿਛਾਈ। ਕਹਿੰਦੇ ਬੜੇ ਚਾਅ ਨਾਲ ਉਹ ਗੁਰਮੁਖ ਨੇ, ਉਹ ਗੁਰਸਿੱਖ ਗਰੀਬ ਨੇ ਸੱਚੇ ਪਾਤਸ਼ਾਹ ਨੂੰ ਕਹਿੰਦੇ ਉੱਪਰ ਬਿਠਾਇਆ ਤੇ ਆਪ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਬਹਿ ਗਿਆ ਥੱਲੇ, ਤੇ ਗੁਰਸਿੱਖ ਖੜ੍ਹੇ ਨੇ ਆਲੇ ਦੁਆਲੇ ਵੇਖੀ ਜਾਂਦੇ ਨੇ। ਕਹਿੰਦੇ ਭਾਈ ਤੂੰ ਕੀ ਕਰਦਾ ਹੁੰਨਾ, ਕਿਹੜੀ ਕਿਰਤ ਕਰਦਾ, ਕੀ ਕੰਮ ਕਰਦਾ? ਗੁਰੂ ਅਰਜਨ ਪਾਤਸ਼ਾਹ ਜੀ ਕਹਿਣ ਲੱਗੇ, ਦੋਨੇ ਹੱਥ ਜੋੜ ਕੇ ਕਹਿਣ ਲੱਗਿਆ, ਮਹਾਰਾਜ ਜਿਹੜੇ ਕਿਸਾਨ ਕਣਕ ਬੀਜਦੇ ਨੇ ਉਹਨੂੰ ਝਾੜਦੇ ਨੇ, ਕਿਉਂਕਿ ਪਹਿਲਾਂ ਸਮੇਂ ਦੇ ਵਿੱਚ ਮਸ਼ੀਨੀ ਨਹੀਂ, ਮਸ਼ੀਨੀ ਦਾ ਯੁੱਗ ਨਹੀਂ ਸੀ ਪਿਆਰਿਓ ਜੇ ਵੇਖਿਆ ਜਾਏ, ਹੁਣ ਤਾਂ ਮਸ਼ੀਨਾਂ ਆ ਗਈਆਂ। ਜਿਹੜੇ ਕਿਸਾਨ ਮਹਾਰਾਜ ਕਣਕ ਵੱਢਦੇ ਨੇ ਉਹਨੂੰ ਝਾੜਦੇ ਨੇ, ਝਾੜ ਕੇ ਕਣਕ ਹੁੰਦੀ ਹੈ ਇਕੱਠੀ ਕਰਕੇ ਉਹ ਕਿਸਾਨ ਲੈ ਕੇ ਜਾਂਦੇ ਨੇ ਦੋ ਵਾਰੀ। ਜਿਹੜੀ ਤੀਸਰੀ ਵਾਰ ਥੱਲੇ ਪਈ ਹੁੰਦੀ ਹੈ ਰੋੜਿਆਂ ਦੇ ਵਿੱਚ, ਮੈਂ ਜਾਨਾ ਗਾ ਤੇ ਉਹਨੂੰ ਇਕੱਠੀ ਕਰਕੇ ਹੌਲੀ ਹੌਲੀ ਢੇਰੀ ਬਣਾ ਲੈਣਾ ਮਹਾਰਾਜ ਉਹਦੀ। ਢੇਰੀ ਬਣਾ ਕੇ ਉਹਨੂੰ ਸੰਡ ਕੇ ਮਹਾਰਾਜ ਮੈਂ ਫਿਰ ਕੱਪੜੇ ਦੇ ਵਿੱਚ ਪਾ ਕੇ ਚੱਕੀ 'ਤੇ ਲੈ ਕੇ ਜਾਂਦਾ ਤੇ ਪੀਸ ਕੇ ਉਸ ਕਣਕ ਦੇ ਤਿੰਨ ਪ੍ਰਸ਼ਾਦੇ ਬਣਦੇ ਨੇ। ਮਹਾਰਾਜ ਕਹਿੰਦੇ ਅੱਛਾ। ਸੱਚੇ ਪਾਤਸ਼ਾਹ ਜੀ ਉਹ ਢੇਰੀ ਦੇ ਵਿੱਚੋਂ ਮੈਂ ਦਸ ਪਰਸੈਂਟ ਉਸੇ ਢੇਰੀ ਦੇ ਵਿੱਚੋਂ ਦਸ ਪਰਸੈਂਟ ਪਸ਼ੂ ਤੇ ਪੰਛੀਆਂ ਵਾਸਤੇ ਵੀ ਕੱਢ ਦਾਂਗਾ।
ਉਹਦੇ ਵਿੱਚੋਂ ਤਿੰਨ ਪ੍ਰਸ਼ਾਦੇ ਬਣਦੇ ਨੇ, ਦੋ ਪ੍ਰਸ਼ਾਦੇ ਤੇ ਮੈਂ ਰੱਖ ਲੈਣਾ ਤੇ ਇੱਕ ਪ੍ਰਸ਼ਾਦਾ ਮੈਂ ਛਕ ਲਾਂ ਮਹਾਰਾਜ, ਛਕ ਲੈਂਦੇ ਹਾਂ, ਤੇ ਦੋ ਪ੍ਰਸ਼ਾਦੇ ਮੈਂ ਕੋਲ ਰੱਖ ਲੈਣਾ, ਜਿਹੜਾ ਵੀ ਕੋਈ ਰਾਹੀ ਫਾਂਦੀ ਲੰਘਦਾ ਹੈਗਾ ਇੱਥੋਂ ਦੀ ਕੋਈ ਮੇਰੀ ਛੱਪਰੀ ਦੇ ਕੋਲ ਦੀ, ਉਹਨੂੰ ਛਕਾ ਦੇਣਾ ਤੇ ਇੱਕ ਮੈਂ ਛਕ ਲੈਣਾ। ਤੇ ਕੁਝ ਜਿਹੜੇ ਦਾਣੇ ਬਚਦੇ ਨੇ ਮਹਾਰਾਜ ਮੈਂ ਪੰਛੀਆਂ ਨੂੰ ਪਾਉਣਾ ਗਾ, ਮੈਂ ਇਹ ਕੰਮ ਕਰਦਾਗਾ। ਸੱਚੇ ਪਾਤਸ਼ਾਹ ਜੀ ਕਹਿੰਦੇ ਤੂੰ ਤਾਂ ਰਾਜਾ ਗਾ ਰਾਜਾ। ਗੁਰੂ ਅਰਜਨ ਪਾਤਸ਼ਾਹ ਜੀ ਕਹਿਣ ਲੱਗੇ, ਜਦੋਂ ਪਿਆਰਿਓ ਗੁਰੂ ਅਰਜਨ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਸਿੱਖ ਨੇ ਸਾਰੀ ਗੱਲ ਦੱਸੀ ਵੀ ਮੈਂ ਜਾਨਾ ਮਹਾਰਾਜ ਕਣਕ ਇਕੱਠੀ ਕਰਕੇ ਲਿਆਉਣਾ, ਉਹਦੇ ਵਿੱਚੋਂ ਮੈਂ ਦਸ ਪਰਸੈਂਟ ਪੰਛੀਆਂ ਵਾਸਤੇ ਕੱਢ ਦਾਂਗਾ ਦਾਨ, ਤੇ ਤਿੰਨ ਪ੍ਰਸ਼ਾਦੇ ਬਣਾਉਣਾ ਗਾ, ਇੱਕ ਛਕ ਲੈਣਾ ਤੇ ਦੋ ਰੱਖ ਲੈਣਾ ਗਾ। ਗੁਰੂ ਅਰਜਨ ਪਾਤਸ਼ਾਹ ਜੀ ਕਹਿੰਦੇ ਇਦੋਂ ਅੱਗੇ ਕੀ ਕਰਦਾ ਫਿਰ ਹੋਰ ਵੀ ਦੱਸ। ਕਹਿੰਦਾ ਜੀ ਮਹਾਰਾਜ ਹੋਰ ਤਾਂ ਕੁਛ ਨਹੀਂ ਕਰਦਾ, ਤੁਸੀਂ ਜਾਣੇ ਜਾਣੋ ਮਹਾਰਾਜ ਦੱਸੋ। ਕਹਿੰਦੇ ਨਹੀਂ, ਤੂੰ ਦੱਸ ਕੀ ਕਰਦਾਗਾ। ਆਪਣੀ ਕਿਰਤ ਵੀ ਕਰਦਾਗਾ, ਮਿਹਨਤ ਵੀ ਕਰਦਾਗਾ ਤੇ ਦਸਵੰਧ ਵੀ ਕੱਢਦਾਗਾ ਤੇ ਪੰਛੀਆਂ ਲਈ ਵੀ ਕੱਢਦਾਗਾ। ਦਇਆ ਜਾਣੈ ਜੀ ਕੀ ਕਿਸ ਪੁੰਨ ਦਾਨ ਕਰੇ। ਗੁਰੂ ਨਾਨਕ ਪਾਤਸ਼ਾਹ ਜੀ ਬਾਣੀ ਵਿੱਚ ਕਹਿੰਦੇ ਨੇ, ਦਇਆ ਕਿਸੇ ਦੇ ਉੱਪਰ ਕਰਨੀ ਪਿਆਰਿਓ ਬਹੁਤ ਵੱਡਾ ਪਰਉਪਕਾਰ ਦਾ ਕੰਮ ਆ। ਦਇਆ ਜਾਣੈ ਜੀ ਕੀ ਕਿਸ ਪੁੰਨ ਦਾਨ ਕਰੇ। ਕਹਿੰਦੇ ਪੁੰਨ ਕਰਨਾ ਤੇ ਦਾਨ ਕਰਨਾ, ਦਸਵੰਧ ਕੱਢਣਾ ਬਹੁਤ ਵੱਡਾ ਪਰਉਪਕਾਰ ਦਾ ਕੰਮ ਆ। ਗੁਰੂ ਅਰਜਨ ਪਾਤਸ਼ਾਹ ਜੀ ਵਾਰ-ਵਾਰ ਸਿੱਖ ਨੂੰ ਪੁੱਛਦੇ ਨੇ, ਕਹਿੰਦੇ ਭਾਈ ਸਿੱਖਾ ਅੱਗੇ ਕੀ ਕਰਦਾ ਫਿਰ? ਤੂੰ ਪ੍ਰਸ਼ਾਦੇ ਵੀ ਰਾਹੀ ਫੰਦੀ ਨੂੰ ਛਕਾ ਦਿੰਦਾ, ਇੱਕ ਆਪ ਛਕਦਾ ਤੇ ਦੋ ਰੱਖ ਲੈਣਾ, ਤੇ ਪਸ਼ੂ ਪੰਛੀਆਂ ਨੂੰ ਵੀ ਤੂੰ ਇਹ ਦਾਣੇ ਪਾਉਣਾ ਗਾ ਰੋਜ਼, ਇਹ ਤੋਂ ਅੱਗੇ ਕੀ ਕਰਦਾ? ਕਹਿੰਦੇ ਮਹਾਰਾਜ ਤੁਸੀਂ ਦੱਸੋ, ਮੈਂ ਨਹੀਂ ਜਾ ਸਕਦਾ, ਤੁਸੀਂ ਜਾਣੀ ਜਾਣੋ। ਨਹੀਂ ਕਹਿੰਦੇ ਤੂੰ ਦੱਸ। ਹੱਥ ਜੋੜ ਕੇ ਕਹਿਣ ਲੱਗਿਆ ਮਹਾਰਾਜ ਜਿਸ ਸਮੇਂ ਕਿਰਤ ਕਰਦਾ ਕਣਾ ਇੰਨੀ ਗਰੀਬੀ ਦੇ ਵਿੱਚ ਰਹਿ ਕੇ, ਉੱਥੇ ਮੈਂ ਨਾਲ ਨਾਲ ਸਵਾਸ ਸਵਾਸ ਨਾਮ ਜਪਦਾ ਗਾ। ਗੱਜ ਕੇ ਆਖੋ ਸਤਨਾਮ। ਸੱਚੇ ਪਾਤਸ਼ਾਹ ਮੈਂ ਜਿੱਥੇ ਕਿਰਤ ਕਰਦਾ ਆਪਣੀ ਮਿਹਨਤ ਕਰਦਾਂਗਾ, ਇੰਨੀ ਗਰੀਬੀ ਦੇ ਵਿੱਚ ਰਹਿ ਕੇ ਮਿਹਨਤ ਕਰਦਾ ਹੋਇਆ ਮਹਾਰਾਜ ਮੈਂ ਤੁਹਾਨੂੰ ਯਾਦ ਕਰਦਾ ਸੀ ਵੀ ਮੇਰੀ ਉਮਰ ਬਹੁਤ ਹੋ ਗਈ, ਵੀ ਸਮਾਂ ਲੱਗੇ ਤੇ ਮੈਂ ਗੁਰੂ ਅਰਜਨ ਪਾਤਸ਼ਾਹ ਦੇ ਚਰਨਾਂ ਵਿੱਚ ਜਾਵਾਂ, ਤੇ ਕੱਲ੍ਹ ਨੂੰ ਤਾਂ ਮਹਾਰਾਜ ਮੈਂ ਸਰੀਰ ਛੱਡ ਕੇ ਚਲੇ ਜਾਣਾਗਾ। ਤੁਸੀਂ ਬੜੀ ਰਹਿਮਤ ਕੀਤੀ, ਕਿਰਪਾ ਕੀਤੀ। ਸੱਚੇ ਪਾਤਸ਼ਾਹ ਕਹਿੰਦੇ ਕਹਿੰਦੇ ਭਾਈ ਗੁਰਸਿੱਖਾ ਤੂੰ ਯਾਦ ਕਰਦਾ ਸੀ ਕਿ ਨਾ?
ਵੀ ਸਤਿਗੁਰੂ ਜੀ ਦੇ ਮੈਂ ਚਰਨਾਂ ਵਿੱਚ ਜਾਵਾਂ, ਪਰ ਤੇਰੇ ਨਾਲੋਂ ਉਤਾਵਲੇ ਅਸੀਂ ਸੀ ਵੀ ਛੇਤੀ ਜਾਈਏ ਤੇ ਜਾ ਕੇ ਦਰਸ਼ਨ ਦਈਏ ਸਾਡੇ ਸਿੱਖ ਨੂੰ। ਬੜੇ ਸਮੇਂ ਦਾ ਯਾਦ ਕਰਦਾ ਸੀ। ਗੁਰੂ ਅਰਜਨ ਪਾਤਸ਼ਾਹ ਜੀ ਕਹਿਣ ਲੱਗੇ, ਤੇਰੇ ਬਹੁਤ ਵੱਡੇ ਭਾਗ ਨੇ ਗੁਰਸਿੱਖਾ, ਤੂੰ ਆਪਣਾ ਜੀਵਨ ਸਫਲ ਕਰ ਲਿਆ। ਇੱਥੇ ਦੁਨੀਆ ਦੇ ਵਿੱਚ ਸਾਡੇ ਕੋਲੇ ਸੁੱਖ ਸਹੂਲਤਾਂ ਬੜੀਆਂ ਨੇ ਪਿਆਰਿਓ, ਚੰਗੇ ਘਰ ਨੇ, ਚੰਗੀਆਂ ਕੋਠੀਆਂ ਨੇ, ਚੰਗੀਆਂ ਗੱਡੀਆਂ ਨੇ, ਚੰਗੇ ਏਸੀ ਲੱਗੇ ਨੇ, ਹਰ ਇੱਕ ਸੁੱਖ ਸਹੂਲਤਾਂ ਹੁੰਦਿਆਂ ਹੋਇਆਂ ਵੀ ਵੇਖੋ ਅਸੀਂ ਰੱਬ ਨੂੰ ਨਹੀਂ ਯਾਦ ਕਰਦੇ, ਪਰਮਾਤਮਾ ਨੂੰ ਯਾਦ ਨਹੀਂ ਕਰਦੇ। ਚੰਗੀ ਸਾਨੂੰ ਰੋਟੀ ਮਿਲਦੀ ਹੈ, ਚੰਗੇ ਪਕਵਾਨ ਮਿਲਦੇ ਨੇ, ਪਰ ਇੰਨੀਆਂ ਸੁੱਖ ਸਹੂਲਤਾਂ ਹੁੰਦਿਆਂ ਹੋਇਆਂ ਵੀ ਅਸੀਂ ਦਾਤੇ ਨੂੰ, ਪਰਮਾਤਮਾ ਨੂੰ ਭੁਲਾ ਦਿੱਤਾ, ਭੁੱਲ ਗਏ। ਪਰ ਧੰਨ ਸੀ ਐਸੇ ਗੁਰਸਿੱਖ ਭਾਈ ਹੇਮੇ ਵਰਗੇ। ਕਹਿੰਦੇ ਤੇਰਾ ਨਾਮ ਕੀ ਆ? ਸੱਚੇ ਪਾਤਸ਼ਾਹ ਜੀ, ਗਰੀਬਾਂ ਦੇ ਕਾਹਦੇ ਨਾਮ ਹੁੰਦੇ ਨੇ? ਮੈਨੂੰ ਹੇਮਾ ਹੇਮਾ ਕਹਿ ਕੇ ਆਵਾਜ਼ਾਂ ਮਾਰਦੇ ਨੇ। ਮੇਰੀ ਮਾਂ ਵੀ ਹੇਮਾ ਕਹਿੰਦੀ ਹੁੰਦੀ ਸੀ ਮਹਾਰਾਜ, ਕਹਿੰਦੇ ਬੜਾ ਪਿਆਰਾ ਨਾਮ ਆਗਾ ਤੇਰਾ, ਬੁੱਕਲ ਵਿੱਚ ਲੈ ਲਿਆ ਪਿਆਰਿਓ। ਜਦੋਂ ਬੁੱਕਲ ਵਿੱਚ ਲੈਤਾ, ਇੱਕ ਰਾਤ ਸੱਚ ਜਾਣਿਓ ਕਹਿੰਦੇ ਸਪਰੀ ਦੇ ਵਿੱਚ ਮੇਰੇ ਪਾਤਸ਼ਾਹ ਨੇ ਕੱਟੀ। ਦੂਸਰੇ ਦਿਨ ਗੁਰੂ ਅਰਜਨ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਹੀ ਉਹਨੇ ਸਵਾਸ ਤਿਆਗ ਤੇ ਸੱਚਖੰਡ ਨੂੰ ਚੱਲਿਆ। ਗੱਜ ਕੇ ਆਖੋ ਸਤਨਾਮ। ਕਿਉਂ? ਯਾਦ ਕਰਦਾ ਸੀ। ਕਿੱਡੇ ਵੱਡੇ ਭਾਗ ਸੀ। ਇੱਥੋਂ ਸਾਨੂੰ ਸਿੱਖਿਆ ਮਿਲਦੀ ਹੈ ਪਿਆਰਿਓ ਵੀ ਇੰਨੀ ਗਰੀਬੀ ਦੇ ਵਿੱਚ ਰਹਿੰਦਾ ਹੋਇਆ ਦੁਨੀਆ ਕੱਪੜੇ ਵੇਖਦੀ ਆ ਵੀ ਚੰਗੇ ਕੱਪੜੇ ਹੋਣ, ਬਹੁਤ ਵੱਡਾ ਅਮੀਰ ਆਦਮੀ ਲੱਗਦਾ ਗਾ, ਪਰ ਨਹੀਂ, ਗੁਰੂ ਕੀ ਵੇਖਦਾ? ਉਹ ਮਨ ਵੇਖਦਾ ਗਾ ਵੀ ਅੰਦਰੋਂ ਕਿੱਦਾਂ ਦਾ ਮਨ ਆਗਾ। ਨਾਮ ਜਪਦਾ, ਸੇਵਾ ਕਰਦਾ, ਗੁਰੂ ਅੰਦਰੋਂ ਵੇਖਦਾ ਗਾ। ਵੇਖੋ ਚੱਲ ਕੇ ਗੁਰੂ ਕੀ ਨਗਰੀ ਤੋਂ ਉਹ ਜੰਗਲ ਦੇ ਵਿੱਚ ਗੁਰੂ ਅਰਜਨ ਪਾਤਸ਼ਾਹ ਜੀ ਆਪ ਉਹ ਸਿੱਖ ਨੂੰ ਦਰਸ਼ਨ ਦੇਣ ਵਾਸਤੇ ਗਏ। ਪਿਆਰਿਓ, ਤੂੰ ਤਾਂ ਰਾਜਾ ਗਾ, ਗੁਰੂ ਅਰਜਨ ਪਾਤਸ਼ਾਹ ਨੇ ਬਚਨ ਕਹੇ ਸੀ, ਪਰ ਉਮਰ ਬੜੀ ਵਡੇਰੀ ਹੋ ਗਈ ਸੀ। ਫਿਰ ਗੁਰੂ ਅਰਜਨ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਵੇਖੋ ਨੇ ਪੰਜ ਭੂਤਕ ਸਰੀਰ ਤਿਆਗ ਕੇ ਸੱਚਖੰਡ ਨੂੰ ਚਲਿਆ ਗਿਆ। ਕਹਿਣ ਤੋਂ ਭਾਵ ਇੱਥੇ ਸਾਨੂੰ ਕੀ ਸਿੱਖਿਆ ਮਿਲਦੀ ਆ ਵੀ ਅਸੀਂ ਮਹਿਲ ਮਾੜੀਆਂ ਦੇ ਵਿੱਚ ਰਹਿੰਦੇ ਹੋਏ ਸਾਨੂੰ ਉਸ ਮਾਲਕ ਨੇ, ਪਰਮਾਤਮਾ ਨੇ ਬੜੀਆਂ ਸੁੱਖ ਸਹੂਲਤਾਂ ਦਿੱਤੀਆਂ ਨੇ ਪਿਆਰਿਓ, ਅਸੀਂ ਫੇਰ ਵੀ ਅੰਮ੍ਰਿਤ ਵੇਲਾ ਨਹੀਂ ਉੱਠ ਸਕਦੇ, ਅਸੀਂ ਪੰਜ ਦਸ ਮਿੰਟ ਗੁਰੂ ਘਰ ਨਹੀਂ ਆ ਕੇ ਬੈਠ ਸਕਦੇ, ਰਜਾਈ ਨਹੀਂ ਛੱਡ ਸਕਦੇ।
ਪਰ ਕਿਤੇ ਅੱਸੀ ਸਾਲ ਦੀ ਬੁੱਢੜੀ ਮਾਂ ਦੇ ਵੱਲ ਨਿਗਾਹ ਮਾਰ ਕੇ ਵੇਖੀਏ, ਕਿਤੇ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦੇ ਦਿਨ ਆ ਦਸੰਬਰ ਦਾ ਮਹੀਨਾ ਚੱਲ ਰਿਹਾ ਪਿਆਰਿਓ, ਕਿਤੇ ਉੱਧਰ ਨਿਗਾਹ ਮਾਰ ਕੇ ਵੇਖੀਏ ਤੇ ਸਾਡੇ ਲਈ ਗੁਰੂ ਪਾਤਸ਼ਾਹ ਨੇ ਵੇਖੋ ਕੀ ਕੀ ਕੁਰਬਾਨੀਆਂ ਕੀਤੀਆਂ, ਪਰ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਬਹਿ ਕੇ ਆ ਕੇ ਸ਼ੁਕਰਾਨਾ ਹੀ ਨਹੀਂ ਕਰ ਸਕਦੇ। ਅਸੀਂ ਕਿੰਨੇ ਦੂਰ ਚਲੇ ਗਏ ਗੁਰੂ ਤੋਂ, ਬਾਣੀ ਤੋਂ। ਪਰ ਅੱਜ ਲੋੜ ਆ ਪਿਆਰਿਓ ਸਾਨੂੰ ਜਾਗਣ ਦੀ, ਗੁਰੂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਆਉਣ ਦੀ। ਅੱਜ ਸਾਹਿਬਜ਼ਾਦਿਆਂ ਨੂੰ ਯਾਦ ਕਰੀਏ, ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਯਾਦ ਕਰੀਏ, ਉਹਨਾਂ ਦੀ ਕੁਰਬਾਨੀ ਨੂੰ। ਕਿਤੇ ਆਪਣੀ ਕੋਠੀ ਵੱਲ ਵੇਖਿਆ ਕਰ, ਕਿਤੇ ਆਪਣੀ ਗੱਡੀ ਦੇ ਵੱਲ ਨਿਗਾਹ ਮਾਰਿਆ ਕਰ ਵੀ ਦਾਤਾਂ ਦਿੱਤੀਆਂ ਕਿਹਨੇ ਨੇ? ਉਸ ਮਾਲਕ ਨੇ ਦਿੱਤੀਆਂ ਨੇ। ਗੁਰੂ ਅਰਜਨ ਪਾਤਸ਼ਾਹ ਜੀ ਕਹਿੰਦੇ ਭੁੱਲ ਨਾ ਜਾਈਂ ਕਿਤੇ ਸਿੱਖਾ, ਇਹ ਦਾਤਾਂ ਸਾਰੀਆਂ ਉੱਥੋਂ ਮਿਲੀਆਂ ਨੇ। ਕਿਉਂ? ਦਾਤ ਪਿਆਰੀ ਵਿਸਰਿਆ ਦਾਤਾਰਾ। ਅਸੀਂ ਦਾਤਾਂ ਦੇ ਨਾਲ ਤਾਂ ਮੋਹ ਪਾ ਲਿਆ, ਪਿਆਰ ਪਾ ਲਿਆ, ਪਰ ਦਾਤੇ ਨੂੰ ਭੁੱਲ ਗਏ। ਸਾਡੀ ਹਾਲਤ ਅਜਿਹੀ ਆ ਪਿਆਰੇ, ਭੁੱਲੀਏ ਨਾ। ਵੇਖੋ ਕਿੱਡੇ ਵੱਡੇ ਭਾਗ ਤੇ ਉਹ ਗੁਰਸਿੱਖ ਦੇ, ਗਰੀਬ ਦੇ, ਤੇ ਜਿਹੜਾ ਆਪਣੀ ਕਿਰਤ ਵੀ ਕਰਦਾ ਸੀ, ਕਿਰਤ ਕਰਦਾ ਕਰਦਾ ਵੀ ਵੇਖੋ ਉਹਦੇ ਵਿੱਚ ਦੋ ਪ੍ਰਸ਼ਾਦੇ ਵੇਖੋ ਰਾਹੀ ਫਾਂਦੀ ਲਈ ਰੱਖਣੇ। ਸਾਡੇ ਘਰ ਦੇ ਵਿੱਚ ਕੋਈ ਗਰੀਬ ਆ ਜਾਏ ਕਿ ਨਾ ਭਿਖਾਰੀ ਆ ਜਾਏ, ਅਸੀਂ ਧੱਕੇ ਮਾਰ ਕੇ ਬਾਹਰ ਕੱਢ ਦਿੰਦੇ ਹਾਂ ਵੀ ਚਲਿਆ ਜਾ, ਕੰਮ ਕਰਦਾ, ਦਿਹਾੜੀ ਕਰਦਾ, ਸਾਡੇ ਘਰ ਚਲਿਆ ਜਾ, ਧੱਕੇ ਮਾਰ ਕੇ ਬਾਹਰ ਕੱਢ ਦਿੰਦੇ ਹਾਂ। ਧੰਨ ਸੀ ਐਸੇ ਗੁਰਸਿੱਖ ਜਿਹੜੇ ਆਪਣੀ ਮਿਹਨਤ ਵਿੱਚੋਂ ਵੀ ਦੋ ਪ੍ਰਸ਼ਾਦੇ ਰੱਖਣੇ, ਇੱਕ ਆਪ ਛਕਣਾ ਤੇ ਫਿਰ ਉਹਦੇ ਵਿੱਚੋਂ ਦਸਵਾਂ ਦਸਵੰਧ ਵੀ ਕੱਢਣਾ ਪੰਛੀਆਂ ਵਾਸਤੇ। ਉਹ ਢੇਰੀ ਦੇ ਵਿੱਚੋਂ ਕਣਕ ਚੁੱਕਣੀ, ਜੰਗਲ ਦੇ ਵਿੱਚ ਜਿੱਥੇ ਪੰਛੀ ਰਹਿੰਦੇ ਨੇ ਉੱਥੇ ਪਾ ਦੇਣੀ। ਕਿੱਡੇ ਵੱਡੇ ਪਰਉਪਕਾਰ ਦਾ ਕੰਮ ਕਰਦਾ ਸੀ। ਪਰ ਅਸੀਂ ਕਿਸੇ ਨੂੰ ਰੋਟੀ ਵੀ ਨਹੀਂ ਖਵਾ ਸਕਦੇ। ਕਿਸੇ ਦਾ ਸ਼ੁਕਰਾਨਾ ਧੰਨਵਾਦ ਤਾਂ ਕੀ ਕਰਾਂਗੇ ਪਿਆਰੇ ਗੁਰੂ ਦਾ, ਅਸੀਂ ਤਾਂ ਕਿਸੇ ਨੂੰ ਰੋਟੀ ਵੀ ਨਹੀਂ ਖਵਾ ਸਕਦੇ, ਘਰੋਂ ਵਾਪਸ ਮੋੜ ਦਿੰਦੇ ਹਾਂ। ਪਰ ਗੁਰੂ ਅਰਜਨ ਪਾਤਸ਼ਾਹ ਜੀ ਕਹਿੰਦੇ ਵੇਖੀ ਇਹ ਕੰਮ ਨਾ ਕਰੀ, ਪਤਾ ਨਹੀਂ ਕਿਹੜੇ ਰੂਪ ਦੇ ਵਿੱਚ ਪਰਮਾਤਮਾ ਘਰ ਆ ਜੇ, ਪਤਾ ਹੀ ਨਹੀਂ ਕਿਹੜੇ ਰੂਪ ਦੇ ਵਿੱਚ ਆ ਜੇ। ਸੋ ਇਸ ਕਰਕੇ ਉਸ ਮਾਲਕ ਨੂੰ, ਪਰਮਾਤਮਾ ਨੂੰ ਪਿਆਰਿਓ ਹਰ ਵੇਲੇ ਉਹਦਾ ਸ਼ੁਕਰਾਨਾ ਕਰਦੇ ਰਹੀਏ, ਯਾਦ ਕਰਦੇ ਰਹੀਏ, ਭੁੱਲੀਏ ਨਾ।